ਹਾਲੇਲੂਇਆ। ਸਾਰਿਆਂ ਨੂੰ ਜੈ ਮਸੀਹ ਦੀ, ਰੱਬ ਦੇ ਦਾਸਾਂ ਨੂੰ ਜੈ ਮਸੀਹ ਦੀ। ਸਾਡੀ ਗਵਾਹੀ ਹੈ, ਧੰਨਵਾਦ ਹੈ ਪ੍ਰਭੂ ਦਾ ਜਿਸ ਨੇ ਵੱਡੀ ਸਾਡੇ ਤੇ ਕਿਰਪਾ ਕੀਤੀ ਹੈ ਤੇ ਸਾਨੂੰ ਹੁਣ ਤੱਕ ਜਿਉਂਦਿਆਂ ਦੀ ਧਰਤੀ ਤੇ ਜਿਉਂਦਿਆਂ ਰੱਖਿਆ, ਸਹੀ ਸਲਾਮਤ ਰੱਖਿਆ ਹੈ। ਅੱਜ ਦਾ ਸੁੰਦਰ ਸਮਾਂ ਬਖਸ਼ਿਆ ਹੈ। ਇੰਨਿਆਂ ਸਾਲਾਂ ਬਾਅਦ ਪਰਮੇਸ਼ਰ ਦੇ ਵਿੱਚ ਚੱਲਦਿਆਂ ਹੋਇਆਂ ਤੇ ਗਵਾਹੀ ਲਈ ਅੱਜ ਖੜੇ ਹੋਏ ਹਾਂ, ਕਿਉਂਕਿ ਪ੍ਰਭੂ ਦਾ ਟਾਈਮ ਸੀ, ਕੋਈ ਸਮਾਂ ਸੀ। ਛੋਟੀਆਂ ਸੰਗਤਾਂ ਦੇ ਵਿੱਚ ਗਵਾਹੀਆਂ ਤੇ ਦਿੰਦੇ ਰਹੇ ਹਾਂ, ਪਰ ਉੱਥੋਂ ਵੈਸੇ ਵੀ ਪਤਾ ਲੱਗਦਾ ਰਿਹਾ ਕਿ ਜਿੰਨੇ ਅਸੀਂ ਦੁਖੀ ਬਿਮਾਰ ਸਾਂ, ਐਸ ਸੰਗਤ ਨੂੰ ਵੀ ਪਤਾ, ਇਸ ਨਗਰ ਵਾਲਿਆਂ ਨੂੰ ਵੀ ਪਤਾ ਹੈ। ਮੇਰਾ ਨਾਂ ਕਾਲਾ ਮਸੀਹ ਹੈ, ਪਿੰਡ Karyal ਹੈ। ਅਸੀਂ ਸੰਤ ਪਿਆਰੇ ਬਹੁਤ ਜ਼ਿਆਦਾ ਦੁਖੀ ਬਿਮਾਰ ਸੀ ਕਿ ਭੈਣ ਭਰਾ ਜਿਹੜੇ ਰਿਸ਼ਤੇਦਾਰ ਸੀ ਸਾਰੇ ਛੱਡ ਗਏ ਸਾਨੂੰ। ਅਸੀਂ ਬਿਮਾਰ ਸੀ ਦੋਵੇਂ ਜੀ, ਮੇਰੀ ਔਰਤ ਵੀ ਬਿਮਾਰ ਸੀ, ਮੈਂ ਵੀ ਬਿਮਾਰ ਸੀ। ਮੈਨੂੰ ਦਮਾ ਲੱਗਾ ਸੀ, ਸ਼ਰਾਬ ਪੀਂਦਾ ਰਿਹਾ ਸੀ ਮੈਂ ਬਹੁਤ ਜ਼ਿਆਦਾ ਦੇਰ। ਦਮੇ ਤੋਂ ਕੈਂਸਰ ਸ਼ੁਰੂ ਹੋ ਗਈ ਗਲੇ 'ਚ, ਮਤਲਬ ਗਾਲਾ ਸ਼ੁਰੂ ਹੋ ਗਿਆ। ਯੂਪੀ 'ਚੋਂ ਅੱਠ ਮਹੀਨੇ ਦਵਾਈ ਖਾਧੀ ਦੇਸੀ, ਬਹੁਤ ਜ਼ਿਆਦਾ ਵਕਤ ਵੇਖੇ, ਪੈਸਾ ਕਿਤੋਂ ਮਿਲਦਾ ਨਹੀਂ ਸੀ ਤੇ ਵਕਤਾਂ ਤੇ ਹੱਥ ਜੋੜ ਜੋੜ ਕੇ ਲੋਕਾਂ ਕੋਲੋਂ ਪੈਸੇ ਲੈ ਲੈ ਕੇ ਮੈਂ ਔਰ ਮੇਰੀ ਵਾਈਫ ਵੀ ਕੰਮ ਕਰਦੀ ਰਹੀ ਜ਼ਿਮੀਂਦਾਰਾਂ ਦਾ, ਤੇ ਬੜੇ ਵਕਤ ਦੇ ਨਾਲ ਅਸੀਂ ਆਪਣਾ ਟਾਈਮ ਪਾਸ ਕੀਤਾ ਦੁੱਖ ਦੀ ਹਾਲਤ ਵਿੱਚ ਹੋ ਕੇ। ਇੱਕੋ ਹੀ ਮੇਰੀ ਭੈਣ ਸੀ ਜਿਹੜੀ ਆ ਥੋੜਾ ਸਮਾਂ ਹੋਇਆ ਉਹਦੀ ਡੈਥ ਹੋ ਗਈ ਹੁਣ। ਉਹ ਮੇਰੇ ਬੱਚਿਆਂ ਨੂੰ ਕੋ ਥੋੜਾ ਥੋੜਾ ਆਪਣੇ ਕਮਾਈ ਦੇ ਵਿੱਚੋਂ ਕਰਕੇ ਦਿੰਦੀ ਸੀ, ਬਾਕੀ ਕਿਸੇ ਵੀ ਭੈਣ ਭਰਾ ਨੇ ਸਾਡੀ ਕੋਈ ਵੀ ਬਾਤ ਜਿਹੜੀ ਆ ਨਹੀਂ ਸੀ ਪੁੱਛੀ। ਜਦੋਂ ਪ੍ਰਭੂ ਨੇ ਕਿਰਪਾ ਸਾਡੇ ਤੇ ਕੀਤੀ ਕਿ ਮਨ ਵਿੱਚ ਆਇਆ ਕਿ ਭੈਣ ਭਰਾ ਕੋਈ ਵੀ ਸਾਡੀ ਬਾਂਹ ਨਹੀਂ ਫੜਦੇ, ਹੁਣ ਜਿਹੜੀ ਆਉਣ ਵਾਲੇ ਸਮੇਂ ਦੀ ਦਵਾਈ ਆਉਣੀ ਆ ਕਿੱਥੋਂ ਆਉਣੀ ਆ। ਅਸੀਂ ਦਵਾਈ ਜਿਹੜੀ ਸੀ ਭੈਣ ਭਰਾਓ ਉਹ ਖਾਣੀ ਮੈਂ ਬੰਦ ਕਰਤੀ ਕਿ ਅੱਜ ਤੋਂ ਅਗਾੜੀ ਨਹੀਂ ਖਾਣੀ। ਸੰਤ ਜੋਨਸ ਜੀ ਉਸ ਵਕਤ ਗਵਾਹੀਆਂ ਇਹਨਾਂ ਦੀਆਂ ਥੋੜ੍ਹੀਆਂ ਥੋੜ੍ਹੀਆਂ ਕੰਨਾਂ 'ਚ ਪੈਂਦੀਆਂ ਸੀ, ਪਰ ਅਸੀਂ ਕੁਝ ਗਲਤ ਪਾਸੇ ਨੂੰ ਤੁਰੇ ਸੀ। ਸਾਨੂੰ ਨਹੀਂ ਸੀ ਪਤਾ ਕਿ ਇਹਨਾਂ ਕੋਲ ਪਰਮੇਸ਼ਰ ਦਾ ਆਤਮਾ ਕੰਮ ਕਰਦਾ ਇਹਨਾਂ ਦੇ ਨਾਲ। ਇਹਨਾਂ ਨੇ ਸਾਨੂੰ ਕਿਹਾ ਪਰ ਅਸੀਂ ਨਹੀਂ ਮੁੜੇ। ਸਗੋਂ ਮੈਂ ਪਰੇਸ਼ਾਨ ਹੋ ਕੇ ਸ਼ਰਾਬ ਪੀਣ ਲਈ ਪੀਣ ਵਾਸਤੇ ਜਾ ਰਿਹਾ ਸੀ। ਸੰਤ ਜੋਨਸ ਜੀ ਜਿਨ੍ਹਾਂ ਦੀ ਬਦੌਲਤ ਅੱਜ ਅਸੀਂ ਜੀਵਤ ਹਾਂ, ਉਹ ਸਾਡੇ ਘਰ ਵਿੱਚ ਗਏ। ਸਿਆਲ ਦੇ ਦਿਨ ਸਨ, ਪੋਹ ਦਾ ਮਹੀਨਾ ਸੀ। ਚਾਰ ਕੁ ਵਜੇ ਦੇ ਨਾਲ ਸਾਡੇ ਘਰ ਗਏ। ਮੈਨੂੰ ਕਹਿੰਦੇ, ਕਾਲਾ ਮਸੀਹ ਜੀ ਤੁਸੀਂ ਬਚ ਗਏ ਜੇ, ਠੀਕ ਜੇ ਹੁਣ ਤੇ ਤੁਸੀਂ ਦੁਆ ਪ੍ਰਾਰਥਨਾ ਕਰਾਓ। ਮੈਂ ਉਹਨਾਂ ਨਾਲ ਬਹੁਤ ਜ਼ਿਆਦੀਆਂ ਬਰਖਲਾਫ ਗੱਲਾਂ ਕੀਤੀਆਂ ਕਿ ਬਹੁਤ ਸਾਰੇ ਪਾਸਟਰ ਨੇ ਇਸ ਤਰ੍ਹਾਂ ਠੱਗੀਆਂ ਠੁੱਗੀਆਂ ਮਾਰਦੇ ਹਨ। ਮੈਂ ਉਹਨਾਂ ਨਾਲ ਗੱਲਾਂ ਬਾਤਾਂ ਵੱਧ ਘੱਟ ਕੀਤੀਆਂ, ਪਰ ਫਿਰ ਵੀ ਉਹਨਾਂ ਨੇ ਮੈਨੂੰ ਬੜੀ ਸ਼ਾਂਤੀ ਦੇ ਨਾਲ ਬਹਾਇਆ।
ਉਹ ਮੰਜੀ ਉੱਤੇ ਬੈਠ ਕੇ ਮੇਰੀ ਤਾਈ ਇਹ ਰਜਾਈਆਂ ਨਿਕਾਲ ਰਹੀਆਂ ਸੀ। ਮੈਂ ਭੌਂ ਤੇ ਉਸ ਰਜਾਈ ਦੇ ਉੱਪਰ ਬਹਿ ਗਿਆ। ਸੰਤਾਂ ਨੇ ਕਿਹਾ ਕਿ ਤੂੰ ਹੁਣ ਬਿਲਕੁਲ ਠੀਕ ਆ। ਉਹਨਾਂ ਨੇ ਪ੍ਰਾਰਥਨਾ ਕੀਤੀ ਤੇ ਪ੍ਰਭੂ ਨੇ ਮੇਰੇ ਉੱਤੇ ਕਿਰਪਾ ਕੀਤੀ, ਉਸੇ ਵਕਤ ਹੀ ਮੈਂ ਠੀਕ ਹੋਇਆ। ਮੇਰੇ ਸਰੀਰ ਨੂੰ ਐਂ ਲੱਗਿਆ ਕਿ ਜਿਵੇਂ ਮੇਰਾ ਸਰੀਰ ਜਿਹੜਾ ਬਿਲਕੁਲ ਹੌਲਾ ਹੋ ਗਿਆ, ਠੀਕ ਹੋ ਗਿਆ। ਜਿਹੜਾ ਸੰਤਾਂ ਨੇ ਦੱਸਿਆ ਕਿ ਤੇਰੇ ਸੱਜੇ ਮੋਢੇ ਦੇ ਤੋਂ ਜਿਹੜਾ ਜਦੋਂ ਛੇਕ ਆਪਣਾ ਸੇਕ ਨਿਕਲਣਾ ਸ਼ੁਰੂ ਹੋਇਆ ਸੀ, ਉਦਣੇ ਤੈਨੂੰ ਬਿਮਾਰੀ ਲੱਗੀ ਸੀ। ਵਾਕਿਆ ਹੀ ਉਹੀ ਗੱਲ ਸੀ। ਉਸੇ ਵਕਤ ਜਿਹੜਾ ਸੇਕ ਨਿਕਲਦਾ ਸੀ ਸੱਜੇ ਮੋਢੇ ਤੋਂ, ਉਹ ਉਸੇ ਵਕਤ ਹੀ ਖਤਮ ਹੋ ਗਿਆ। ਹੁਣ ਕਈ ਵਾਰਾਂ ਜਦੋਂ ਕਿਤੇ ਘਾਟ ਘੂਟ ਆਉਂਦੀ ਉਦੋਂ ਮੈਨੂੰ ਮਹਿਸੂਸ ਹੁੰਦਾ, ਉਹ ਅਜੇ ਵੀ ਲਹਿਰਾ ਵੱਜਦਾ, ਪਰ ਮੈਂ ਉਦੋਂ ਤੋਂ ਹੀ ਮੇਰਾ ਗਲਾ ਜਿਹੜਾ ਠੀਕ ਹੋ ਗਿਆ, ਮੈਂ ਵੀ ਠੀਕ ਹੋਇਆ। ਸੰਤ ਜੂਨਸ ਦਾ ਮੈਂ ਧੰਨਵਾਦ ਕਰਦਾ ਹਾਂ ਜਿਹੜੇ ਅੱਜ ਪ੍ਰਭੂ ਵਿੱਚ ਸੌਂ ਗਏ ਆ। ਅਸੀਂ ਵੀ ਚਲੇ ਜਾਣਾ, ਪਰ ਵਾਅਦਾ ਕੀਤਾ ਮਿਲਾਂਗੇ ਜ਼ਰੂਰ ਸਾਰੇ ਇਕੱਠੇ ਇੱਕ ਥਾਂ ਤੇ, ਉੱਥੇ ਮਿਲਾਂਗੇ ਜਿੱਥੇ ਲੱਖਾਂ ਕਰੋੜਾਂ ਦੂਤ ਪਰਮੇਸ਼ਰ ਦਾ ਧੰਨਵਾਦ ਕਰਦੇ ਰਹਿੰਦੇ ਹਨ। ਦੂਸਰੀ ਗਵਾਹੀ ਹੈ ਸਾਡੀ, ਮੇਰੀ ਔਰਤ।